ਦੋਸਤੋ, ਅੱਜ ਮੈਂ ਹਲਕਾ ਘਨੌਰ ਦੇ ਇੱਕ ਪਿੰਡ ਹਰੋਪਾਲ, ਜਿੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਦੀ ਧਰਤੀ, ਗੁਰਦੁਆਰਾ ਮੰਜੀ ਸਾਹਿਬ। ਅੱਜ ਦੀ ਵੀਡੀਓ ਬਣਾਉਣ ਦਾ ਸਾਡਾ ਇੱਕ ਖਾਸ, ਤੁਸੀਂ ਐਂ ਕਹਿ ਲਓ ਕਿ ਮਕਸਦ ਹੈ। ਅਸੀਂ ਅੱਜ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਇਹੋ ਜਿਹੇ ਗੂੰਜ ਪ੍ਰੋਜੈਕਟ ਨਾਲ ਤੁਹਾਡੀ ਸਾਂਝ ਪਵਾਵਾਂਗੇ ਜੋ ਸਿਕਿਉਰਿਟੀ ਪਰਪਸ ਦੇ ਲਈ ਸਾਡੇ ਗੁਰੂ ਘਰਾਂ ਦੇ ਵਿੱਚ ਹੋਣੀ ਬੜੀ ਹੀ ਲਾਜ਼ਮੀ ਹੈ। ਜਿੱਥੇ ਅਸੀਂ ਇੱਕ ਪਾਸੇ ਮਾਹੌਲ ਦੇਖ ਰਹੇ ਹਾਂ Punjab ਦਾ ਕਿ ਗੁਰੂ ਘਰਾਂ ਦੇ ਵਿੱਚ ਲਗਾਤਾਰ ਬੇਅਦਬੀਆਂ ਹੋ ਰਹੀਆਂ ਨੇ, ਉੱਥੇ ਹੀ ਸਾਡੇ ਗੁਰਦੁਆਰੇ ਗੁਰਦੁਆਰਾ ਸਾਹਿਬਾਨਾਂ ਦੇ ਜਿਹੜੇ ਪ੍ਰਬੰਧਕ ਨੇ ਆਪਣੇ ਤੌਰ ਦੇ ਉੱਪਰ ਉਹ ਵੱਡੇ ਉਪਰਾਲੇ ਕਰ ਰਹੇ ਨੇ। ਇਹੋ ਜਿਹਾ ਹੀ ਇੱਕ ਉਪਰਾਲਾ ਪਿੰਡ ਹਰਪਾਲਪੁਰ ਦੀ ਪਿੰਡ ਦੀ ਸੰਗਤ ਵੱਲੋਂ ਪਿੰਡ ਦੇ ਗੁਰੂ ਘਰ ਦੇ ਲਈ ਕੀਤਾ ਗਿਆ। ਪੂਰੇ ਨਗਰ ਵੱਲੋਂ ਇੱਕ ਬੜਾ ਹੀ ਖਾਸ ਉਪਰਾਲਾ ਕੀਤਾ ਗਿਆ ਪਿੰਡ ਹਰਪਾਲਪੁਰ ਦੀ ਸੰਗਤ ਦੇ ਵੱਲੋਂ, ਤੇ ਇਸ ਵੀਡੀਓ ਦੇ ਵਿੱਚ ਅਸੀਂ ਉਸ ਗੂੰਜ ਪ੍ਰੋਜੈਕਟ ਦੀ ਤੁਹਾਡੇ ਨਾਲ ਸਾਂਝ ਪਵਾਵਾਂਗੇ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਅੱਜ ਤੁਹਾਡੇ ਨਾਲ ਅਸੀਂ ਇੱਕ ਇਹੋ ਜਿਹੇ ਪ੍ਰੋਜੈਕਟ ਦੀ ਸਾਂਝ ਪਵਾਉਣ ਜਾ ਰਹੇ ਹਾਂ ਜਿਸ ਪ੍ਰੋਜੈਕਟ ਦੀ ਸਾਡੇ ਗੁਰੂ ਘਰਾਂ ਦੇ ਵਿੱਚ ਬੇਹੱਦ ਜ਼ਰੂਰਤ ਹੈ। ਅੱਜ ਜੇਕਰ ਆਪਾਂ ਸਿੱਖ ਕੌਮ ਦੀ ਗੱਲ ਕਰਦੇ ਹਾਂ ਤਾਂ ਕੌਮ ਇੱਕ ਨਾਜ਼ੁਕ ਦੌਰ ਦੇ ਵਿੱਚੋਂ ਨਿਕਲ ਰਹੀ ਆ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਲਗਾਤਾਰ ਬੇਅਦਬੀਆਂ ਦਾ ਜਿਹੜਾ ਦੌਰ ਹੈ ਗੁਰੂ ਘਰਾਂ ਦੇ ਵਿੱਚ, ਉਹ ਦੌਰ ਵੱਧਦਾ ਹੀ ਜਾ ਰਿਹਾ। ਪਿੱਛੇ ਜੇ ਤਾਂ ਇਹੋ ਜਿਹਾ ਸਮਾਂ ਵੀ ਆਇਆ ਕਿ ਹਰਿਮੰਦਰ ਸਾਹਿਬ ਤੱਕ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਨੇ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਸ੍ਰੀ ਹਰਿਮੰਦਰ ਸਾਹਿਬ ਵੀ ਉਹਨਾਂ ਲੋਕਾਂ ਦੀ ਜ਼ਰੂਰਤ ਪੈ ਗਈ ਕਿ ਉਹ ਜਾ ਕੇ ਉੱਥੇ ਬੇਅਦਬੀ ਕਰਨ ਕੇ ਤੁਲ ਪਏ। ਤੇ ਇਸ ਤੋਂ ਇਲਾਵਾ ਤੁਸੀਂ ਦੇਖੋ ਕਿ Punjab ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿੰਨੀਆਂ ਸੈਂਕੜੇ ਹੀ ਘਟਨਾਵਾਂ, ਇਹੋ ਜਿਹੀਆਂ ਘਟਨਾਵਾਂ ਹੋਈਆਂ ਜਿੱਥੇ ਗੁਰੂ ਘਰਾਂ ਦੇ ਵਿੱਚ ਜਾ ਕੇ ਬੇਅਦਬੀ ਕੀਤੀ ਗਈ। ਤਾਂ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਇੱਕ ਨਵਾਂ ਪ੍ਰੋਜੈਕਟ ਲਾਂਚ ਹੋਇਆ। ਇਸ ਪ੍ਰੋਜੈਕਟ ਦਾ ਨਾਮ ਹੈ ਗੂੰਜ। ਇਸ ਪ੍ਰੋਜੈਕਟ ਦੇ ਜਿਹੜੇ ਫੀਚਰ ਨੇ ਉਹ ਫੀਚਰ ਬੇਹੱਦ ਸ਼ਾਨਦਾਰ ਨੇ, ਤੇ ਆਹ ਪ੍ਰੋਜੈਕਟ ਲੱਗਿਆ ਹਲਕਾ ਘਨੌਰ, ਜ਼ਿਲ੍ਹਾ ਪਟਿਆਲਾ, ਤਹਿਸੀਲ ਰਾਜਪੁਰਾ, ਪਿੰਡ ਹਰੋਪਾਲਪੁਰ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਇੱਥੇ ਤੁਸੀਂ ਸਾਰੇ ਜਾਣਦੇ ਹੋ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਜੀ ਦੇ ਨਾਲ ਸੰਬੰਧਿਤ ਹੈ ਗੁਰਦੁਆਰਾ ਮੰਜੀ ਸਾਹਿਬ। ਤਾਂ ਗੁਰਦੁਆਰਾ ਮੰਜੀ ਸਾਹਿਬ ਦੇ ਵਿੱਚ ਆਹ ਪ੍ਰੋਜੈਕਟ ਲੱਗਿਆ। ਇਸ ਪ੍ਰੋਜੈਕਟ ਦੇ ਜਿਹੜੇ ਫੀਚਰ ਨੇ ਉਹਨਾਂ ਫੀਚਰਾਂ ਦੀ ਤੁਹਾਡੇ ਨਾਲ ਮੈਂ ਸਾਂਝ ਪਵਾਉਂਗਾ। ਤਮਾਮ ਮੇਰੇ ਨਾਲ ਜਿਹੜੀ ਗੁਰੂ ਘਰ ਸੰਗਤ ਹੈ ਉਹ ਸੰਗਤ ਹੈ। ਤਾਂ ਦੋਸਤੋ ਇਹ ਪ੍ਰੋਜੈਕਟ ਹੈ ਗੂੰਜ ਪ੍ਰੋਜੈਕਟ। ਦੇਖਣ ਨੂੰ ਤਾਂ ਤੁਹਾਨੂੰ ਇਹ ਬੜੀ ਛੋਟੀ ਜਿਹੀ ਇੱਕ ਮਸ਼ੀਨ ਲੱਗਦੀ ਹੈ, ਪਰ ਇਹਦੇ 'ਚ ਜਿਹੜੇ ਫੀਚਰ ਨੇ ਉਹ ਫੀਚਰ ਅੱਜ ਦੇ ਸਮੇਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਹੋਣਾ ਬੜਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਜੇਕਰ ਮੈਂ ਇਸ ਫੀਚਰ ਦੀ ਗੱਲ ਕਰਾਂ ਦੋਸਤੋ, ਤਾਂ ਉਹ ਫੀਚਰ ਹੈਗਾ ਕਿ ਜਦੋਂ ਵੀ ਸੰਗਤ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋਊਗੀ, ਦਾਖਲ ਹੋ ਕੇ ਗੁਰੂ ਨੂੰ ਜਦੋਂ ਨਤਮਸਤਕ ਹੋਣ ਜਾਣਗੇ, ਜਦੋਂ ਤੁਸੀਂ ਦਰਬਾਰ ਸਾਹਿਬ ਦੇ ਮੇਨ ਗੇਟ ਤੋਂ ਐਂਟਰੀ ਕਰੋਗੇ, ਅੰਦਰ ਅੰਦਰ ਆਪਣਾ ਸਿਰ ਝੁਕਾਉਣ ਗੁਰੂ ਸਾਹਿਬ ਦੇ ਅੱਗੇ ਆਓਗੇ, ਤਾਂ ਇੱਕ ਅਲਾਰਮ ਮਸ਼ੀਨ ਲੱਗੀ ਹੋਈ ਹੈ, ਉਹ ਹੂਟਰ ਮਸ਼ੀਨ ਹੈ। ਜਦੋਂ ਤੁਸੀਂ ਦਰਬਾਰ ਸਾਹਿਬ ਦੇ ਅੰਦਰ ਐਂਟਰੀ ਕਰੋਗੇ, ਉਹਨੇ ਜਦੋਂ ਹੀ ਹੂਟਰ ਬੋਲ ਪੈਣਾ, ਯਾਨੀ ਕਿ ਜਿਹੜੀ ਸੰਗਤ ਬਾਹਰ ਬੈਠੀ ਹੈ ਉਸ ਸੰਗਤ ਨੂੰ ਪਤਾ ਲੱਗ ਜਾਣਾ ਕਿ ਕੋਈ ਬੰਦਾ ਜਿਹੜਾ ਬੰਦਾ ਅੰਦਰ ਗਿਆ। ਤੇ ਇਸ ਤੋਂ ਇਲਾਵਾ ਜਿਹੜਾ ਦੂਜਾ ਇਹਦੇ 'ਚ ਫੀਚਰ ਹੈ ਮਸ਼ੀਨ ਦੇ ਵਿੱਚ, ਆਪਾਂ ਨਿੱਤ ਹੀ ਅਖਬਾਰਾਂ ਦੇ ਵਿੱਚ ਖਬਰਾਂ ਪੜ੍ਹਦੇ ਹਾਂ ਕਿ ਜੀ ਸ਼ਾਰਟ ਸਰਕਟ ਹੋਣ ਦੇ ਕਾਰਨ ਦਰਬਾਰ ਸਾਹਿਬ ਦੇ ਅੰਦਰ ਅੱਗ ਲੱਗ ਗਈ ਤੇ ਕਿੰਨੇ ਹੀ ਜਿਹੜੇ ਗੁਰੂ ਸਰੂਪ ਸੀ ਉਹ ਸਰੂਪ ਅਗਨ ਭੇਟ ਹੋ ਗਏ। ਆਪਾਂ ਨੇ ਹੁਣ ਤੱਕ ਸੈਂਕੜੇ ਖਬਰਾਂ ਇਹ ਸੁਣੀਆਂ ਨੇ। ਇਸ ਇਸ ਮਸ਼ੀਨ ਦੀ ਜਿਹੜੀ ਦੂਜੀ ਖੂਬੀ ਹੈ, ਉਹ ਖੂਬੀ ਹੈਗੀ ਦੋਸਤੋ, ਜੇਕਰ ਪਰਮਾਤਮਾ ਨਾ ਕਰੇ, ਵਾਹਿਗੁਰੂ ਨਾ ਕਰੇ, ਸ਼ਾਰਟ ਸਰਕਟ ਦੇ ਨਾਲ ਕੋਈ ਇੱਦਾਂ ਦੀ ਸਿਚੁਏਸ਼ਨ ਬਣਦੀ ਹੈ, ਕੋਈ ਅੱਗ ਲੱਗਣ ਦੀ ਸਥਿਤੀ ਅੰਦਰ ਬਣਦੀ ਹੈ, ਤਾਂ ਅੱਗ ਲੱਗੂਗੀ ਤਾਂ ਜਿਹੜਾ ਧੂੰਆਂ ਜਾਊਗਾ ਤਾਂ ਉੱਪਰ ਸੈਂਸਰ ਲੱਗੇ ਹੋਏ ਨੇ। ਤੁਸੀਂ ਇੱਕ ਵਾਰ ਮੈਂ ਸਾਹਮਣੇ ਤੁਹਾਨੂੰ ਦਿਖਾ ਦਿੰਦਾ, ਉਹ ਜਿਹੜਾ ਪੱਖੇ ਦੇ ਨੇੜੇ ਤੁਸੀਂ ਦੇਖ ਰਹੇ ਹੋ, ਇਹੋ ਜਿਹੇ ਸੈਂਸਰ ਲੱਗੇ ਹੋਏ ਨੇ। ਇਹਨਾਂ ਸੈਂਸਰਾਂ ਦੇ ਨਾਲ ਜਦੋਂ ਵੀ ਧੂੰਆਂ ਟੱਚ ਕਰੂਗਾ ਤਾਂ ਇਸ ਸੈਂਸਰ ਦੇ ਵਿੱਚੋਂ ਇੱਕ ਅਲਾਰਮ ਨਿਕਲੂਗਾ, ਇੱਕ ਹੂਟਰ ਵੱਜੂਗਾ। ਉਹ ਹੂਟਰ ਤੁਸੀਂ ਐਂ ਲਾ ਲਓ ਕਿ ਕਿਲੋ ਕਿਲੋਮੀਟਰ, ਦੋ ਦੋ ਕਿਲੋਮੀਟਰ ਏਰੀਏ ਦੇ ਵਿੱਚ ਸੁਣਾਈ ਦੇਣਾ। ਜੇਕਰ ਦਰਬਾਰ ਸਾਹਿਬ ਦੇ ਅੰਦਰ ਕੋਈ ਸ਼ਾਰਟ ਸਰਕਟ ਜਾਂ ਕਿਸੇ ਹੋਰ ਕਾਰਨ ਕਰਕੇ ਅੱਗ ਲੱਗਦੀ ਹੈ ਤੇ ਅੱਗ ਦਾ ਧੂੰਆਂ ਇਸ ਸੈਂਸਰ ਨੂੰ ਛੂੰਹਦਾ ਜਾ ਕੇ, ਤਾਂ ਇਸ ਸੈਂਸਰ ਦੇ ਵਿੱਚੋਂ ਇੱਕ ਅਲਾਰਮ ਵੱਜੂਗਾ। ਉਸ ਅਲਾਰਮ ਦੀ ਹੂਟਰ ਦੀ ਜਿਹੜੀ ਆਵਾਜ਼ ਹੈ, ਆਵਾਜ਼ ਦੀ ਜਿਹੜਾ ਦਾਇਰਾ ਹੋਊਗਾ ਉਹ ਦਾਇਰਾ ਦੋ ਕਿਲੋਮੀਟਰ ਤੱਕ ਹੋਊਗਾ। ਯਾਨੀ ਕਿ ਜੇਕਰ ਕੋਈ ਅੰਦਰ ਨਹੀਂ ਦਰਬਾਰ ਸਾਹਿਬ ਦੇ ਮੌਜੂਦ ਹੈਗਾ, ਬਾਹਰ ਸੰਗਤ ਬੈਠੀ ਹੈ, ਤਾਂ ਉਸ ਬੈਠੀ ਹੋਈ ਸੰਗਤ ਨੂੰ ਪਤਾ ਲੱਗ ਜਾਊਗਾ ਕਿ ਅੰਦਰ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਸਿਚੁਏਸ਼ਨ ਹੈ, ਸਿਚੁਏਸ਼ਨ ਉਹ ਕ੍ਰਿਟੀਕਲ ਹੋਊਗੀ ਤੇ ਉਹ ਸੰਗਤ ਆ ਕੇ ਮੌਕਾ ਸਾਂਭ ਲੂਗੀ। ਜਿਹੜਾ ਤੀਜਾ ਫੰਕਸ਼ਨ ਹੈ ਦੋਸਤੋ ਇਸ ਦਾ, ਤੀਜਾ ਫੰਕਸ਼ਨ ਹੈਗਾ ਕਿ ਇਹ ਜਿਹੜੀ ਮਸ਼ੀਨ ਹੈ, ਗੂੰਜ ਮਸ਼ੀਨ ਹੈ, ਇਹਦੇ ਨਾਲ ਗ੍ਰੰਥੀ ਸਾਹਿਬ ਦਾ ਮੋਬਾਈਲ ਅਟੈਚ ਹੈ। ਜੇਕਰ ਗ੍ਰੰਥੀ ਸਾਹਿਬ ਨੇ ਕੋਈ ਐਮਰਜੈਂਸੀ ਅਨਾਉਂਸਮੈਂਟ ਕਰਨੀ ਹੈ, ਉਹ ਕਿਤੇ ਵੀ ਬੈਠੇ ਹੋਏ ਹੋਣ ਤਾਂ ਅਨਾਉਂਸਮੈਂਟ ਹੋ ਜਾਊਗੀ। ਇਸ ਤੋਂ ਇਲਾਵਾ ਦੂਜਾ ਜਿਹੜਾ ਅਨਾਉਂਸਮੈਂਟ ਦਾ ਫੀਚਰ ਹੈ, ਉਹ ਫੀਚਰ ਹੈਗਾ ਕਿ ਮੰਨ ਲਓ ਜੇਕਰ ਕੋਈ ਇੱਥੇ ਦਰਬਾਰ ਸਾਹਿਬ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਸਿਚੁਏਸ਼ਨ ਮੁੜ ਤੋਂ ਕ੍ਰਿਟੀਕਲ ਹੋ ਗਈ, ਕੋਈ ਸ਼ਾਰਟ ਸਰਕਟ ਸਰਕਟ ਕਰਕੇ ਅੱਗ ਲੱਗ ਗਈ ਜਾਂ ਕੋਈ ਸ਼ਰਾਰਤੀ ਅਨਸਰ ਆ ਕੇ ਅੰਦਰ ਚੀਜ਼ਾਂ ਦੇ ਨਾਲ ਛੇੜਖਾਨੀ ਕਰਨ ਲੱਗ ਪਿਆ, ਤਾਂ ਇਹਦੇ ਚੋਂ ਇੱਕ ਹੂਟਰ ਵੱਜੂਗਾ। ਹੂਟਰ ਦੀ ਆਵਾਜ਼ ਵੀ ਦੋ ਦੋ ਕਿਲੋਮੀਟਰ ਤੱਕ ਹੋਊਗੀ ਤੇ ਨਾਲ ਦੇ ਨਾਲ ਇਹ ਮਸ਼ੀਨ ਉੱਥੇ ਸੰਕੇਤ ਦੇ ਦੂਗੀ, ਆਪਣੀ ਵਾਈਬਸ ਦੇ ਨਾਲ ਸੰਕੇਤ ਦੇ ਦੂਗੀ ਕਿ ਜਿਸ ਗ੍ਰੰਥੀ ਸਾਹਿਬ ਦਾ ਜਾਂ ਹੋਰ ਜਿਹਨਾਂ ਲੋਕਾਂ ਦੇ ਇਸ ਮਸ਼ੀਨ ਦੇ ਨਾਲ ਮੋਬਾਈਲ ਅਟੈਚ ਨੇ, ਉਹਨਾਂ ਨੂੰ ਪਤਾ ਲੱਗ ਜਾਊਗਾ ਕਿ ਦਰਬਾਰ ਸਾਹਿਬ ਦੇ ਅੰਦਰ ਕੁਛ ਹੋਇਆ ਜਾਂ ਕੋਈ ਸ਼ਰਾਰਤੀ ਅਨਸਰ ਗਿਆ ਜਿਹਨੇ ਕੋਈ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਬੜੇ ਹੀ ਤੁਸੀਂ ਇਹ ਲਾ ਲਓ ਕਿ ਖੂਬਸੂਰਤ ਫੀਚਰ ਨੇ ਇਸ ਮਸ਼ੀਨ ਦੇ। ਇੱਕ ਤਾਂ ਫੀਚਰ ਮੈਂ ਇੱਕ ਵਾਰ ਤੁਹਾਨੂੰ ਫਿਰ ਦੱਸ ਦੇਣਾ ਚਾਹੁੰਦਾ, ਉਹ ਫੀਚਰ ਸੀ ਕਿ ਜਦੋਂ ਤੁਸੀਂ ਦਰਬਾਰ ਸਾਹਿਬ ਦੇ ਅੰਦਰ ਐਂਟਰ ਕਰੋਗੇ ਤਾਂ ਇੱਕ ਹੂਟਰ ਵੱਜੂਗਾ, ਉਸ ਹੂਟਰ ਤੋਂ ਪਤਾ ਲੱਗੂਗਾ ਕਿ ਦਰਬਾਰ ਸਾਹਿਬ ਦੇ ਕੋਈ ਅੰਦਰ ਦਾਖਲ ਹੋ ਗਿਆ। ਦੂਜਾ ਹੈਗਾ ਕਿ ਕਿਸੇ ਕਾਰਨ ਕਰਕੇ ਜੇਕਰ ਅੱਗ ਲੱਗਦੀ ਹੈ ਦਰਬਾਰ ਸਾਹਿਬ ਦੇ ਅੰਦਰ ਤਾਂ ਧੂੰਆਂ ਜਿਹੜਾ ਹੈਗਾ ਸੈਂਸਰ ਤੱਕ ਧੂੰਆਂ ਜੇਕਰ ਪਹੁੰਚੂਗਾ ਤਾਂ ਇਸ ਸੈਂਸਰ ਨੇ ਬੋਲ ਪੈਣਾ, ਬਾਹਰ ਬੈਠੀ ਸੰਗਤ ਨੂੰ ਪਤਾ ਲੱਗ ਜਾਊਗਾ ਕਿ ਅੰਦਰ ਕੋਈ ਗੜਬੜ ਹੋਈ ਹੈ, ਆ ਕੇ ਉਹ ਮੌਕਾ ਸਾਂਭ ਲੈਣਗੇ। ਤੀਜਾ ਹੈਗਾ ਕਿ ਜੇਕਰ ਅੰਦਰ ਕੋਈ ਗੜਬੜ ਹੁੰਦੀ ਹੈ ਤਾਂ ਨਾਲ ਦੀ ਨਾਲ ਗ੍ਰੰਥੀ ਸਿੰਘ ਦੇ ਮੋਬਾਈਲ ਦੇ ਉੱਪਰ ਇੱਕ ਹੂਟਰ ਵੱਜੂਗਾ, ਇੱਕ ਮੈਸੇਜ ਦੇ ਰੂਪ ਦੇ ਵਿੱਚ ਜਾਊਗਾ, ਗ੍ਰੰਥੀ ਸਿੰਘ ਨੂੰ ਤੁਰੰਤ ਪਤਾ ਲੱਗ ਜਾਊਗਾ ਕਿ ਕੋਈ ਦਿੱਕਤ ਆਈ ਹੈ, ਆ ਕੇ ਉਹ ਮੌਕਾ ਸਾਂਭ ਲੈਣਗੇ। ਗ੍ਰੰਥੀ ਸਿੰਘ ਕਿਤੇ ਹੋਰ ਬੈਠਿਆ ਹੋਇਆ, ਜਿਵੇਂ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਇਆ ਸੀ ਤਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਗ੍ਰੰਥੀ ਸਿੰਘ ਕਿਤੇ ਹੋਰ ਬੈਠਿਆ ਹੋਇਆ, ਉਹ ਬੈਠਿਆ ਹੋਇਆ ਅਨਾਉਂਸਮੈਂਟ ਕਰ ਸਕਦਾ ਜੋ ਆਲੇ ਦੁਆਲੇ ਬੈਠੀ ਸੰਗਤ ਜਾਂ ਪਿੰਡ ਵਾਸੀਆਂ ਨੂੰ ਤੁਰੰਤ ਉਸ ਦਾ ਪਤਾ ਲੱਗ ਜਾਊਗਾ। ਦੋਸਤੋ, ਆਪਣੇ ਨਾਲ ਬਾਬਾ ਜੀ ਨੇ। ਬਾਬਾ ਜੀ, ਤੁਸੀਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਆਪਣਾ ਇੱਕ ਖੂਬਸੂਰਤ ਪ੍ਰੋਜੈਕਟ ਲੱਗਿਆ ਹੋਇਆ, ਤੁਸੀਂ ਇਸ ਪ੍ਰੋਜੈਕਟ ਸੰਬੰਧੀ ਲੋਕਾਂ ਨੂੰ ਜਾਂ ਕੋਈ ਹੋਰ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਹਰਪਾਲਪੁਰ ਦੀ ਸੰਗਤ ਦੇ ਸਹਿਯੋਗ ਨਾਲ ਜੋ ਇਹ ਬੇਹੱਦ ਕੀਮਤੀ ਪ੍ਰੋਜੈਕਟ ਹੈ, ਗੂੰਜ ਪ੍ਰੋਜੈਕਟ, ਇਹ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਹਰਪਾ ਨਗਰ ਹਰਪਾਲਪੁਰ ਵਿਖੇ ਲਗਾਇਆ ਗਿਆ ਹੈ। ਇਸ ਇਸ ਪ੍ਰੋਜੈਕਟ ਦੀ ਖਾਸੀਅਤ ਆਪ ਜੀ ਨੂੰ ਪ੍ਰਬੰਧਕ ਵੀਰਾਂ ਨੇ ਦੱਸ ਦਿੱਤੀ ਹੈ ਤੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਕਿ ਅੱਜ ਦੇ ਮਾਹੌਲ ਨੂੰ ਮੁੱਖ ਰੱਖਦੇ ਹੋਏ ਜੋ Punjab ਦੇ ਵਿੱਚ ਗੁਰੂ ਘਰਾਂ ਦੇ ਵਿੱਚ ਗੁਰੂਆਂ ਦੀ ਬੇਅਦਬੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਮੁੱਖ ਰੱਖਦੇ ਹੋਏ ਤੇ ਹੋਰ ਵੀ ਕਿਸੇ ਵੀ ਤਰ੍ਹਾਂ ਦੀ ਐਮਰਜੈਂਸੀ ਗੁਰੂ ਘਰ ਦੇ ਵਿੱਚ, ਜਿਵੇਂ ਅੱਗ ਦੀ, ਕਿਸੇ ਵੀ ਤਰ੍ਹਾਂ ਦੀ ਹੋਰ ਕੋਈ ਐਮਰਜੈਂਸੀ ਆਉਂਦੀ ਹੈ, ਉਸ ਨੂੰ ਮੁੱਖ ਰੱਖਦੇ ਹੋਏ ਇਹ ਜੋ ਪ੍ਰੋਜੈਕਟ ਹੈ ਬਹੁਤ ਹੀ ਲਾਹੇਵੰਦ ਹੈ। ਬਹੁਤ ਹੀ ਜਿੱਥੇ ਐਡਵਾਂਟੇਜ ਹਨ ਇਸ ਪ੍ਰੋਜੈਕਟ ਦੇ। ਤੇ ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਹੁਣ ਨਗਰ ਹਰਪਾਲਪੁਰ ਦੇ ਵਿੱਚ ਇਹ ਪ੍ਰੋਜੈਕਟ ਗੁਰੂ ਘਰ ਦੀ ਸੁਰੱਖਿਆ ਲਈ, ਸਿਕਿਉਰਿਟੀ ਲਈ ਲਗਾਇਆ ਗਿਆ ਹੈ, ਹੋਰ ਵੀ ਨਗਰਾਂ ਨੂੰ ਬੇਨਤੀ ਹੈ ਕਿ ਉੱਦਮ ਉਪਰਾਲਾ ਕਰ ਕਰਕੇ ਕਿ ਸੰਗਤ ਦੇ ਸਹਿਯੋਗ ਨਾਲ ਇਹ ਪ੍ਰੋਜੈਕਟ ਹੈ ਕਿ ਹਰ ਗੁਰੂ ਘਰ ਦੇ ਵਿੱਚ ਲਗਾਇਆ ਜਾਵੇ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਜਾ ਹੈਗਾ ਦੋਸਤੋ ਕਿ ਜਿਹੜਾ ਆਹ ਗੂੰਜ ਪ੍ਰੋਜੈਕਟ ਹੈ, ਇਹ ਦੇਖੋ ਕਿ ਅੱਜ ਦੇ ਇੱਕ ਇਹੋ ਜਿਹੇ ਸਮੇਂ ਨੂੰ, ਕ੍ਰਿਟੀਕਲ ਸਮੇਂ ਨੂੰ ਦੇਖਦੇ ਹੋਇਆਂ ਹਰ ਇੱਕ ਗੁਰੂ ਘਰ ਦੇ ਵਿੱਚ ਲੋੜ ਹੈ ਇਸ ਪ੍ਰੋਜੈਕਟ ਦੀ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਹਾਲਾਤ ਨੇ ਕਿਸ ਤਰੀਕੇ ਦੇ ਨਾਲ ਉਹ ਹੁਣ ਹਾਲਾਤ ਨੇ ਜਿਹੜੇ ਉਹ ਹਾਲਾਤ ਦੋਸਤੋ ਬਣੇ ਹੋਏ ਨੇ। ਤਾਂ ਅਸੀਂ ਵੀ ਨਿਵੇਦਨ ਕਰਦੇ ਹਾਂ ਕਿ ਗੁਰੂ ਘਰਾਂ ਦੇ ਵਿੱਚ ਇਹੋ ਜਿਹੇ ਜਿਹੜੇ ਪ੍ਰੋਜੈਕਟ ਨੇ, ਇਹਨਾਂ ਪ੍ਰੋਜੈਕਟਾਂ ਦੀ ਅੱਤ ਲੋੜ ਹੈ।
ਤਾਂ ਇਹ ਪ੍ਰੋਜੈਕਟ ਜਿਹੜਾ ਇੱਥੇ ਲੱਗਿਆ, ਇਹ ਦੋਸਤੋ ਲੱਗਿਆ ਜੀਰਾ ਤੋਂ ਨੇ ਪਵਿੱਤਰ ਸਿੰਘ ਹੋਰੀ। ਉਹਨਾਂ ਦਾ ਤੁਸੀਂ ਮੋਬਾਈਲ ਵੀ ਨੰਬਰ ਦੇਖ ਰਹੇ ਹੋ, ਥੱਲੇ ਸਕਰੋਲ ਹੋ ਰਿਹਾ ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਹੈਗਾ। ਮੈਂ ਤੁਹਾਨੂੰ ਉਹਨਾਂ ਦਾ ਮੋਬਾਈਲ ਨੰਬਰ ਬੋਲ ਵੀ ਦਿੰਦਾ, ਤੇ ਤੁਸੀਂ ਜੇਕਰ ਚਾਹੁੰਦੇ ਹੋ ਆਪਣੇ ਪਿੰਡ ਦੇ ਵਿੱਚ ਜਾਂ ਦਰਬਾਰ ਸਾਹਿਬ ਦੇ ਵਿੱਚ ਗੁਰੂ ਘਰ ਦੇ ਅੰਦਰ ਕਿ ਤੁਸੀਂ ਇਹ ਪ੍ਰੋਜੈਕਟ ਲਵਾਉਣਾ, ਤਾਂ ਤੁਸੀਂ ਇਸ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹੋ। ਤੁਸੀਂ ਦੋਸਤੋ, ਮੈਂ ਤੁਹਾਨੂੰ ਨੰਬਰ ਬੋਲਦਾ, ਤੁਸੀਂ ਉਹ ਨੰਬਰ ਜਿਹੜਾ ਹੈਗਾ ਨੰਬਰ, ਤੁਸੀਂ ਇਸ ਨੰਬਰ 'ਤੇ ਕਾਲ ਤੁਸੀਂ ਕਰ ਸਕਦੇ ਹੋ। ਸਾਰੀ ਗੱਲਬਾਤ, ਕਿੰਨੇ ਦਾ ਬਜਟ ਹੈ, ਕਿੰਨੇ ਦਿਨਾਂ ਦੇ ਵਿੱਚ ਲਾ ਦੋਗੇ ਤੁਸੀਂ, ਕਿੰਨੇ ਰੁਪਈਆਂ ਦਾ ਬਜਟ ਹੈ, ਇਹ ਕੀ ਸਿਸਟਮ ਹੈ, ਕੀ ਹਿਸਾਬ ਕਿਤਾਬ ਹੈ, ਸਾਰੀ ਗੱਲ ਲੈ ਸਕਦੇ ਹੋ। ਨੰਬਰ ਹੈਗਾ ਕਿ ਅਠਾਸੀ ਛੇ ਸੌ ਉਨਤਾਲੀ ਫਿਰ ਇੱਕ ਚਾਰ ਜ਼ੀਰੋ ਅਠਾਸੀ ਛੇ ਸੌ ਉਨਤਾਲੀ ਇੱਕ ਚਾਰ ਜ਼ੀਰੋ, ਯਾਨੀ ਕਿ double eight six three nine one double zero double zero. ਆਓ ਹੁਣ ਆਪਾਂ ਪਿੰਡ ਵਾਸੀਆਂ ਦੇ ਨਾਲ ਗੱਲ ਕਰਦੇ ਹਾਂ ਇਸ ਪ੍ਰੋਜੈਕਟ ਬਾਰੇ। ਦੋਸਤੋ, ਜਿਹੜਾ ਇਸ ਗੂੰਜ ਪ੍ਰੋਜੈਕਟ ਦਾ ਅਸੀਂ ਤੁਹਾਨੂੰ ਇੱਕ ਫੀਚਰ ਦੱਸਿਆ ਸੀ, ਉਹ ਫੀਚਰ ਸੀ ਕਿ ਗ੍ਰੰਥੀ ਸਾਹਿਬ ਕਿਤੇ ਵੀ ਬੈਠੇ ਹੋਏ ਅਨਾਉਂਸਮੈਂਟ ਕਰ ਸਕਦੇ ਨੇ, ਤੇ ਇਸ ਅਨਾਉਂਸਮੈਂਟ ਨੂੰ ਕਿਹਾ ਜਾਂਦਾ ਕਿ ਐਮਰਜੈਂਸੀ ਅਨਾਉਂਸਮੈਂਟ। ਇਹ ਦੋ ਤਰ੍ਹਾਂ ਦੀ ਹੈ। ਇੱਕ ਤਾਂ ਹੈਗਾ ਕਿ ਜਿਹੜਾ ਇਹ ਗੂੰਜ ਪ੍ਰੋਜੈਕਟ ਹੈ, ਪਰਮਾਤਮਾ ਨਾ ਕਰੇ ਕੋਈ ਇੱਦਾਂ ਦੀ ਕੋਈ ਦਰਬਾਰ ਸਾਹਿਬ ਦੇ ਅੰਦਰ ਕ੍ਰਿਟੀਕਲ ਸਿਚੁਏਸ਼ਨ ਵਾਪਰਦੀ ਹੈ, ਤਾਂ ਇਸ ਮਸ਼ੀਨ ਦੇ ਵਿੱਚ ਅਲਾਰਮ ਵੱਜੂਗਾ। ਅਲਾਰਮ ਵੱਜੂਗਾ ਤਾਂ ਇੱਕ ਅਲਾਰਮ ਮਸ਼ੀਨ ਦੇ ਵਿੱਚ, ਦੂਜਾ ਅਲਾਰਮ ਵੱਜੂਗਾ ਉਹ ਗ੍ਰੰਥੀ ਸਾਹਿਬ ਦੇ ਫੋਨ ਦੇ ਵਿੱਚ, ਯਾਨੀ ਕਿ ਉਹਨਾਂ ਨੂੰ ਪਤਾ ਲੱਗ ਜਾਊਗਾ ਕੋਈ ਅੰਦਰ ਟੈਕਨੀਕਲੀ ਫਾਲਟ ਆਇਆ, ਜਿਸ ਕਰਕੇ ਉਹ ਕਿਤੇ ਵੀ ਬੈਠੇ ਹੋਏ ਹੋਣਗੇ ਗ੍ਰੰਥੀ ਸਾਹਿਬ ਤਾਂ ਉਹ ਅਨਾਉਂਸਮੈਂਟ ਕਰਨਗੇ। ਉਹ ਅਨਾਉਂਸਮੈਂਟ ਸਾਰੇ ਪਿੰਡ ਦੇ ਵਿੱਚ ਸੁਣੂਗੀ, ਸਾਰੇ ਗੁਰਦੁਆਰੇ ਦੇ ਜਿਹੜੇ ਆਲੇ ਦੁਆਲੇ ਸੰਗਤ ਹੈ ਸਾਰਿਆਂ ਨੂੰ ਉਹ ਅਨਾਉਂਸਮੈਂਟ ਸੁਣੂਗੀ, ਕਿਉਂਕਿ ਕਈ ਵਾਰ ਬਾਹਰ ਬੈਠੇ ਹੁੰਦੀ ਹੈ ਸੰਗਤ, ਦਰਬਾਰ ਸਾਹਿਬ ਦੇ ਅੰਦਰ ਨਹੀਂ ਹੁੰਦੀ। ਅੰਦਰ ਕਿਸੇ ਤਰ੍ਹਾਂ ਦੇ ਕੋਈ ਹਾਲਾਤ ਬਣਨ, ਕੋਈ ਸ਼ਰਾਰਤੀ ਅਨਸਰ ਆਵੇ ਤਾਂ ਇੱਕ ਅਲਾਰਮ ਵੱਜੂਗਾ। ਉਹ ਅਲਾਰਮ ਇਸ ਮਸ਼ੀਨ ਦੇ ਵਿੱਚ ਵੀ ਵੱਜੂਗਾ ਦਰਬਾਰ ਸਾਹਿਬ ਦੇ ਅੰਦਰ, ਤੇ ਉਹ ਗ੍ਰੰਥੀ ਸਾਹਿਬ ਦੇ ਫੋਨ 'ਤੇ ਵੱਜੂਗਾ। ਗ੍ਰੰਥੀ ਜੀ ਉੱਥੋਂ ਅਨਾਉਂਸਮੈਂਟ ਕਰਨਗੇ, ਸਾਰਾ ਪਿੰਡ ਸੁਚੇਤ ਹੋ ਜਾਊਗਾ। ਤੇ ਦੂਜਾ ਹੈਗਾ ਕਿ ਪਿੰਡ ਵਾਸੀਆਂ ਨੂੰ ਕੋਈ ਐਮਰਜੈਂਸੀ ਅਨਾਉਂਸਮੈਂਟ ਕਰਵਾਉਣੀ ਆ, ਗ੍ਰੰਥੀ ਸਾਹਿਬ ਇੱਥੇ ਹੈਗੇ ਨਹੀਂ, ਤਾਂ ਪਿੰਡ ਵਾਸੀ ਫੋਨ ਕਰਨਗੇ ਗ੍ਰੰਥੀ ਸਾਹਿਬ ਨੂੰ ਕਿ ਅਸੀਂ ਐਮਰਜੈਂਸੀ ਅਨਾਉਂਸਮੈਂਟ ਕਰਵਾਉਣੀ ਆ। ਗ੍ਰੰਥੀ ਸਾਹਿਬ ਕਿਤੇ ਵੀ ਬੈਠੇ ਹੋਏ ਹੋਣਗੇ, ਉਹ ਅਨਾਉਂਸਮੈਂਟ ਕਰਨਗੇ, ਪੂਰੇ ਪਿੰਡ ਦੇ ਵਿੱਚ ਅਨਾਉਂਸਮੈਂਟ ਸੁਣੂਗੀ। ਹੁਣ ਅਸੀਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਕਰਕੇ ਦਿਖਾਵਾਂਗੇ। ਰਜਿੰਦਰ ਜੀ ਨੇ ਇਹ ਗ੍ਰੰਥੀ ਸਾਹਿਬ ਨੂੰ ਫੋਨ ਕਰਨਗੇ ਕਿ ਤੁਸੀਂ ਅਨਾਉਂਸਮੈਂਟ ਕਰੋ। ਗ੍ਰੰਥੀ ਸਾਹਿਬ ਇਸ ਵੇਲੇ ਇੱਥੇ ਹੈ ਨਹੀਂ ਸਾਡੇ ਵਿਚਕਾਰ, ਉਹ ਕਿਤੇ ਬਾਹਰ ਆਪਣੇ ਕੰਮਕਾਰ ਗਏ ਹੋਏ ਨੇ, ਤੇ ਹੁਣ ਅਸੀਂ ਫੋਨ ਕਰਾਂਗੇ, ਤੁਸੀਂ ਦੇਖਿਓ। ਰਜਿੰਦਰ ਜੀ ਕਰੋ ਫੋਨ।
ਹੈਲੋ।
ਮਨਜੀਤ, ਹੈਂਡ ਫਰੀ ਆ ਫੋਨ ਕਰ ਲਓ ਮਿੰਟ, ਗੁਰਦੁਆਰਾ ਸਾਹਿਬ ਬੈਠੇ।
ਨਾ ਬਸ ਹੈਂਡ ਫਰੀ ਕੀ ਲੋੜ ਨਹੀਂ, ਤੂੰ ਨਾ ਜਿਹੜਾ ਸਿਸਟਮ ਜਾ ਜਿਹੜਾ
ਹਾਂ।
ਹੂੰ ਹੂੰ
ਜਿਹੜੀ ਪੇਟੀ ਜੀ ਆ, ਉੱਥੇ ਖੜ ਜਾ ਜਾ ਕੇ, ਜੇ ਕੁਝ ਬੋਲੇਗਾ ਉੱਧਰ ਤੇ ਮੈਨੂੰ ਸੁਣੇਗਾ।
ਹਾਂ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਤੀ ਤੇਈ ਅੱਠ ਦੋ ਹਜ਼ਾਰ ਚੌਵੀ। ਵੱਧ ਤੋਂ ਵੱਧ ਸੰਗਤ ਗੁਰਦੁਆਰਾ ਸਾਹਿਬ ਪਹੁੰਚਣ ਦੀ ਖੇਚਲ ਕਰੋ।
ਸੋ ਦੇਖਿਆ ਦੋਸਤੋ ਤੁਸੀਂ ਕਿ ਬਾਈ ਰਜਿੰਦਰ ਹੋਰਾਂ ਨੇ ਕਾਲ ਕੀਤੀ ਗ੍ਰੰਥੀ ਜੀ ਨੂੰ, ਗ੍ਰੰਥੀ ਜੀ ਨੂੰ ਦੱਸਿਆ ਕਿ ਤੁਸੀਂ ਅਨਾਉਂਸਮੈਂਟ ਕਰੋ। ਗ੍ਰੰਥੀ ਜੀ ਕਿਤੇ ਬਾਹਰ ਬੈਠੇ ਨੇ, ਉਹਨਾਂ ਨੇ ਅਨਾਉਂਸਮੈਂਟ ਕੀਤੀ। ਯਾਨੀ ਕਿ ਬੰਦਾ ਕਿਤੇ ਬੈਠਿਆ ਹੋਇਆ ਹੋਵੇ, ਇੱਕ ਫੀਚਰ ਹੈ ਇਸ ਮਸ਼ੀਨ ਗੂੰਜ ਦੇ ਵਿੱਚ, ਕਿਤੇ ਬੈਠਿਆ ਹੋਇਆ ਬੰਦਾ ਜਿਹੜਾ ਅਟੈਚ ਇਸ ਸਿਸਟਮ ਦੇ ਨਾਲ, ਕਿਵੇਂ ਅਟੈਚ ਹੈ ਇਹ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿਉਂਕਿ ਸਿਕਿਉਰਿਟੀ ਪਰਪਸ ਵੀ ਹੈਗੇ ਨੇ, ਕੁਛ ਕੁਛ ਪ੍ਰਾਈਵੇਸੀ ਵੀ ਹੈਗੀ ਹੈ। ਤੇ ਉਹ ਬੰਦਾ ਕਿਤੇ ਬੈਠਿਆ ਹੋਇਆ ਅਨਾਉਂਸਮੈਂਟ ਕਰ ਸਕਦਾ ਤੇ ਉਹ ਅਨਾਉਂਸਮੈਂਟ ਦਰਬਾਰ ਸਾਹਿਬ ਦੇ ਅੰਦਰ ਵੀ ਸੁਣਾਈ ਦੇਊਗੀ, ਬਾਹਰ ਵੀ ਸੁਣਾਈ ਦੇਊਗੀ ਤੇ ਪਿੰਡ ਵਾਸੀ ਨਾਲ ਦੀ ਨਾਲ ਸੁਚੇਤ ਹੋ ਜਾਣਗੇ। ਯਾਨੀ ਕਿ ਬੜਾ ਇੱਕ ਮਹੱਤਵਪੂਰਨ ਇਹਦੇ 'ਚ ਫੀਚਰ ਹੈ ਇਹ, ਕਿਉਂਕਿ ਕਿਉਂਕਿ ਜੇਕਰ ਕੋਈ ਐਮਰਜੈਂਸੀ ਅਨਾਉਂਸਮੈਂਟ ਕਰਨੀ ਆ ਤਾਂ ਉਹ ਅਨਾਉਂਸਮੈਂਟ ਵੀ ਕਰ ਸਕਦੇ ਆ। ਜੇਕਰ ਕੋਈ ਦਰਬਾਰ ਸਾਹਿਬ ਦੇ ਅੰਦਰ ਨਹੀਂ ਹੈਗਾ, ਕੋਈ ਅੰਦਰ ਦੀ ਸਿਚੁਏਸ਼ਨ ਬਣਦੀ ਹੈ, ਕਿਤੇ ਕੋਈ ਸ਼ਾਰਟ ਸਰਕਟ ਹੁੰਦਾ ਜਾਂ ਕੁਝ ਹੋਰ ਹੈ, ਤਾਂ ਇਸ ਮਸ਼ੀਨ ਦੇ ਵਿੱਚੋਂ ਇੱਕ ਅਲਾਰਮ ਵੱਜੂਗਾ, ਉਹ ਅਲਾਰਮ ਸੰਕੇਤ ਦਊਗਾ ਗ੍ਰੰਥੀ ਗ੍ਰੰਥੀ ਜੀ ਨੂੰ ਤੇ ਗ੍ਰੰਥੀ ਜੀ ਉੱਥੋਂ ਫੋਨ ਕਰਕੇ ਸੁਚੇਤ ਕਰ ਦੇਣਗੇ। ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਬੰਦੇ ਹੋਣਗੇ ਅਨਾਉਂਸਮੈਂਟ ਕਰ ਦੇਣਗੇ, ਪਿੰਡ ਵਾਸੀ ਉਹਦੇ ਨਾਲ ਸੁਚੇਤ ਹੋ ਜਾਣਗੇ। ਇਸ ਤੋਂ ਇਲਾਵਾ ਵੀ ਦੋਸਤੋ ਬਹੁਤ ਫੀਚਰ ਨੇ ਇਹਦੇ ਤੇ ਜਿਹੜੇ ਅਸੀਂ ਸਿਕਿਉਰਿਟੀ ਪਰਪਸ ਦੇ ਕਰਕੇ ਤੁਹਾਡੇ ਨਾਲ ਅਸੀਂ ਸਾਂਝੇ ਨਹੀਂ ਦੋਸਤੋ ਉਹ ਫੀਚਰ ਕਰ ਸਕਦੇ। ਸਾਡੇ ਸਾਰਿਆਂ ਵੱਲੋਂ ਇੱਕ ਤੁਹਾਨੂੰ ਬੇਨਤੀ ਵੀ ਹੈ ਕਿ ਅੱਜ ਦੇ ਮਾਹੌਲ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਇਹੋ ਜਿਹੇ ਜਿਹੜੇ ਪ੍ਰੋਜੈਕਟ ਨੇ, ਇਹੋ ਜਿਹੇ ਜਿਹੜੇ ਫੀਚਰ ਹੈਗੇ ਨੇ, ਉਹ ਸਾਨੂੰ ਜ਼ਰੂਰ ਇੰਪਲੀਮੈਂਟ ਕਰਨੇ ਚਾਹੀਦੇ ਨੇ ਆਪਣੇ ਗੁਰੂ ਘਰਾਂ ਦੇ ਵਿੱਚ। ਇਹ ਪ੍ਰੋਜੈਕਟ ਜਿਹੜਾ ਹੈਗਾ ਬਾਈ ਜੀਰਾ ਤੋਂ ਨੇ ਪਵਿੱਤਰ ਹੋਰੀ, ਉਹਨਾਂ ਨੇ ਆਹ ਤਿਆਰ ਕੀਤਾ। ਤੁਹਾਨੂੰ ਮੈਂ ਉਹਨਾਂ ਦਾ ਨੰਬਰ ਜ਼ਰੂਰ ਬੋਲ ਦਿੰਦਾ, ਤੁਸੀਂ ਸੰਪਰਕ ਉਹਨਾਂ ਨਾਲ ਕਰ ਸਕਦੇ ਹੋ। ਤੁਸੀਂ ਸਾਰੀ ਜਿਹੜੀ ਜਾਣਕਾਰੀ ਹੈ ਉਹ ਜਾਣਕਾਰੀ ਦੋਸਤੋ ਤੁਸੀਂ ਲੈ ਸਕਦੇ ਹੋ। ਤਾਂ ਮੈਂ ਤੁਹਾਨੂੰ ਨੰਬਰ ਲੱਗਿਆ ਤੁਸੀਂ ਦੱਸਣ, ਤੁਸੀਂ ਨੰਬਰ ਕਰੋ ਨੋਟ। ਨੰਬਰ ਹੈਗਾ ਦੋਸਤੋ double eight six three nine one double zero double zero. ਇੱਕ ਵਾਰ ਫਿਰ ਅਠਾਸੀ ਤਰੇਹਠ ਇਕਾਨਵੇਂ ਡਬਲ ਜ਼ੀਰੋ ਡਬਲ ਜ਼ੀਰੋ ਦੋਸਤੋ ਨੰਬਰ ਹੈ। ਤੇ ਬਾਈ ਹੋਰਾਂ ਦੀ ਜਿਹੜੀ ਹੈਗੀ ਹੈ on tech research and development company ਹੈ ਬਾਈ ਹੋਰਾਂ ਦੀ, ਉਸ ਕੰਪਨੀ ਵੱਲੋਂ ਇਹ ਇੱਕ ਪ੍ਰੋਜੈਕਟ ਤਿਆਰ ਕੀਤਾ ਗਿਆ ਜਿਸ ਪ੍ਰੋਜੈਕਟ ਦਾ ਨਾਮ ਹੈ ਗੂੰਜ। ਇਸ ਪ੍ਰੋਜੈਕਟ ਦੀ ਜਿਹੜੀ ਗੂੰਜ ਹੈ ਉਹ ਸੱਚਮੁੱਚ ਇੱਕ ਧਮਾਕੇਦਾਰ ਗੂੰਜ ਹੈ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਦੇਖੀ ਦੋਸਤੋ। ਸੋ ਦੋਸਤੋ ਤੁਸੀਂ ਦੇਖਿਆ ਕਿ ਜਿਹੜਾ ਇਹ ਗੂੰਜ ਪ੍ਰੋਜੈਕਟ ਸੀ ਕਿਸ ਤਰੀਕੇ ਦੇ ਨਾਲ ਸੇਫਟੀ ਪਰਪਸ ਦੇ ਨਾਲ ਸਾਡੇ ਗੁਰੂ ਘਰਾਂ ਦੇ ਵਿੱਚ ਹੋਣਾ ਦੋਸਤੋ ਬੜਾ ਹੀ ਲਾਜ਼ਮੀ ਹੈ। ਇਹ ਕਿਸ ਤਰੀਕੇ ਦੇ ਨਾਲ ਤੁਸੀਂ ਦੇਖਿਆ ਕਿ ਸੰਗਤ ਜਦੋਂ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੁੰਦੀ ਹੈ ਤਾਂ ਇੱਕ ਹੂਟਰ ਵੱਜਦਾ, ਜੋ ਹੂਟਰ ਦੋ ਦੋ ਕਿਲੋਮੀਟਰ ਤੱਕ ਦੋਸਤੋ ਸੁਣਾਈ ਦਿੰਦਾ ਜੇਕਰ ਇਹਦੀ ਆਵਾਜ਼ ਖੋਲ੍ਹਤੀ ਜਾਵੇ।
ਤੇ ਇਸ ਤੋਂ ਇਲਾਵਾ ਤੁਸੀਂ ਦੇਖਿਆ ਕਿ ਜੇਕਰ ਕੋਈ ਕਿਸੇ ਅੰਦਰ ਕੋਈ ਸ਼ਾਰਟ ਸਰਕਟ ਕਰਕੇ ਅੱਗ ਲੱਗਦੀ ਹੈ ਤਾਂ ਧੂੰਆਂ ਜੇਕਰ ਕੋਈ ਉਹ ਧੂੰਆਂ ਜੇਕਰ ਸੈਂਸਰਾਂ ਨੂੰ ਛੂੰਹਦਾ ਜਾ ਕੇ ਤਾਂ ਸੈਂਸਰ ਦੇ ਵਿੱਚੋਂ ਅਲਾਰਮ ਬੋਲੂਗਾ। ਉਹ ਅਲਾਰਮ ਪਿੰਡ ਦੇ ਵਿੱਚ ਵੀ ਸੁਣੂਗਾ, ਗੁਰਦੁਆਰਾ ਸਾਹਿਬ ਦੇ ਬਾਹਰ ਬੈਠੀ ਉਹ ਸੰਗਤ ਨੂੰ ਵੀ ਸੁਣੂਗਾ, ਗ੍ਰੰਥੀ ਸਾਹਿਬ ਦੇ ਮੋਬਾਈਲ ਦੇ ਉੱਪਰ ਵੀ ਉਹ ਅਲਾਰਮ ਹੂਟਰ ਵੱਜੂਗਾ ਕਿ ਅੰਦਰ ਕੋਈ ਸਿਚੁਏਸ਼ਨ ਕ੍ਰਿਟੀਕਲ ਹੋ ਗਈ, ਜਾ ਕੇ ਤੁਸੀਂ ਸਾਂਭੋ। ਤੇ ਇਹਦੇ ਨਾਲ ਹੀ ਦੋਸਤੋ ਤੁਸੀਂ ਦੇਖਿਆ ਇੱਕ ਅਨਾਉਂਸਮੈਂਟ ਦਾ ਜਿਹੜਾ ਫੰਕਸ਼ਨ ਹੈ, ਉਹ ਫੰਕਸ਼ਨ ਬੜਾ ਹੀ ਖਾਸ ਫੰਕਸ਼ਨ ਹੈ। ਯਾਨੀ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਜੇਕਰ ਕੋਈ ਸ਼ਰਾਰਤੀ ਅਨਸਰ ਦਾਖਲ ਹੋਊਗਾ, ਸ਼ਰਾਰਤੀ ਅਨਸਰ ਜੇਕਰ ਕੋਈ ਦਾਖਲ ਹੋ ਕੇ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੂਗਾ, ਹਿੰਮਤ ਕਰੂਗਾ, ਤਾਂ ਕੋਈ ਚੀਜ਼ ਛੂਹੂਗਾ ਅੰਦਰ ਉਹ, ਤਾਂ ਨਾਲ ਦੀ ਨਾਲ ਇੱਕ ਹੂਟਰ ਵੱਜੂਗਾ। ਉਹ ਹੂਟਰ ਪੂਰੇ ਪਿੰਡ ਵਾਸੀਆਂ ਨੂੰ ਸੁਚੇਤ ਕਰੂਗਾ। ਉਹ ਹੂਟਰ ਗ੍ਰੰਥੀ ਜੀ ਨੇ ਜਿਹੜੇ ਗ੍ਰੰਥੀ ਜੀ ਨੂੰ ਸੁਚੇਤ ਕਰੂਗਾ ਤਾਂ ਤੁਰੰਤ ਆ ਕੇ ਉਸ ਜਿਹੜਾ ਸ਼ਰਾਰਤੀ ਅਨਸਰ ਹੈ ਉਹਨੂੰ ਕਾਬੂ ਕਰ ਲਿਆ ਜਾਊਗਾ, ਕੋਈ ਵੀ ਅਣਹੋਣੀ ਕਰਨ ਤੋਂ ਪਹਿਲਾਂ।